ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਮਿਕਸ ਦਾਲ। ਇੱਥੇ ਮੈਂ ਚਾਰ ਪੰਜ ਦਾਲਾਂ ਮਿਕਸ ਕਰ ਲਈਆਂ ਸੀ ਤੇ ਅਸੀਂ ਸਾਰੀਆਂ ਦਾਲਾਂ ਇਸ ਤਰ੍ਹਾਂ ਮਿਕਸ ਕਰਕੇ ਬਣਾਵਾਂਗੇ ਤੇ ਇਹ ਦਾਲ ਬਹੁਤ ਜ਼ਿਆਦਾ ਟੇਸਟ ਬਣਦੀ ਹੈ। ਤੇ ਇੱਥੇ ਅਸੀਂ ਦਾਲ ਨੂੰ ਹੁਣ ਇੱਕ ਬੋਲ ਦੇ ਵਿੱਚ ਪਾ ਦੇਵਾਂਗੇ। ਤੇ ਦਾਲ ਨੂੰ ਸਭ ਤੋਂ ਪਹਿਲਾਂ ਅਸੀਂ ਦਾਲ ਨੂੰ ਧੋ ਦੇਵਾਂਗੇ। ਚਾਰ ਪੰਜ ਪਾਣੀ ਆਪਾਂ ਦਾਲ ਨੂੰ ਧੋਵਾਂਗੇ। ਜਿੰਨਾ ਚਿਰ ਪਾਣੀ ਸਾਫ਼ ਨਹੀਂ ਗਾ ਇਹਦਾ ਹੋਏਗਾ, ਉਨੀ ਦੇਰ ਅਸੀਂ ਇਹਨੂੰ ਦਾਲ ਨੂੰ ਧੋ ਦੇਵਾਂਗੇ। ਦਾਲ ਨੂੰ ਅਸੀਂ ਚਾਰ ਪੰਜ ਪਾਣੀ ਧੋ ਲਿਆ ਸੀ ਤੇ ਹੁਣ ਅਸੀਂ ਕੁੱਕਰ ਦੇ ਵਿੱਚ ਦਾਲ ਪਾ ਦੇਵਾਂਗੇ। ਇੱਕ ਚਮਚਾ ਆਪਾਂ ਨਮਕ ਪਾਵਾਂਗੇ, ਅੱਧਾ ਚਮਚਾ ਪਾਵਾਂਗੇ ਆਪਾਂ ਹਲਦੀ ਪਾਊਡਰ, ਇੱਕ ਚਮਚਾ ਪਾਵਾਂਗੇ ਕੁੱਟੀਆਂ ਹਰੀਆਂ ਮਿਰਚ, ਇੱਕ ਚਮਚਾ ਆਪਾਂ ਘਿਓ ਦਾ ਪਾ ਦੇਵਾਂਗੇ ਵੀ ਦਾਲ ਉਬਲੇ ਨਾ। ਤੇ ਹੁਣ ਅਸੀਂ ਦਾਲ ਦੇ ਵਿੱਚ ਪਾਣੀ ਪਾ ਦੇਵਾਂਗੇ। ਹੁਣ ਅਸੀਂ ਕੁੱਕਰ ਦਾ ਢੱਕਣ ਲਾ ਦੇਵਾਂਗੇ। ਚਾਰ ਕੁ ਕੌਲੀਆਂ ਮੈਂ ਪਾਣੀ ਦੀਆਂ ਪਾਤੀਆਂ ਸੀ। ਤੇ ਹੁਣ ਆਪਾਂ ਇੰਡਕਸ਼ਨ ਦੇ ਉੱਪਰ ਕੁੱਕਰ ਰੱਖ ਕੇ ਤੇ ਇਹਨੂੰ ਚਾਰ ਵਿਸਲਾਂ ਦਵਾਵਾਂਗੇ। ਕੁੱਕਰ ਨੂੰ ਇੰਡਕਸ਼ਨ ਉੱਪਰ ਰੱਖ ਦਿੱਤਾ ਸੀ ਤੇ ਹੁਣ ਅਸੀਂ ਇਹਨੂੰ ਚਾਰ ਵਿਸਲਾਂ ਦਵਾ ਕੇ ਫਿਰ ਇਹਨੂੰ ਅਸੀਂ ਖੋਲ੍ਹ ਦੇਵਾਂਗੇ। ਦਾਲ ਨੂੰ ਚਾਰ ਵਿਸਲਾਂ ਆ ਗਈਆਂ ਸੀ ਤੇ ਹੁਣ ਅਸੀਂ ਇਹਨੂੰ ਖੋਲ੍ਹ ਦੇਵਾਂਗੇ। ਦਾਲ ਨੂੰ ਆਪਾਂ ਚੈੱਕ ਕਰ ਲਵਾਂਗੇ। ਦਾਲ ਜਿਹੜੀ ਇਹ ਘੁਲ ਗਈ ਆ ਤੇ ਹੁਣ ਅਸੀਂ ਇਹਨੂੰ ਤੜਕਾ ਲਗਾ ਦੇਵਾਂਗੇ। ਤੜਕਾ ਲਾਵਾਂਗੇ ਆਪਾਂ ਸਰੋਂ ਦੇ ਤੇਲ ਤੇ। ਇੱਥੇ ਆਪਾਂ ਇੱਕ ਕੜਛੀ ਤੇਲ ਪਾਤਾ ਸੀ ਤੇ ਤੇਲ ਨੂੰ ਆਪਾਂ ਹੁਣ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਇੱਕ ਚਮਚਾ ਆਪਾਂ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ ਤੜਕ ਲਵਾਂਗੇ। ਤੇ ਇੱਥੇ ਲਿਆ ਸੀ ਆਪਾਂ ਅਦਰਕ ਤੇ ਲਸਣ ਤੇ ਇਹਨਾਂ ਨੂੰ ਅਸੀਂ ਬਰੀਕ ਕੱਟ ਲਿਆ ਸੀ। ਤੇ 2-3 ਮਿੰਟ ਵਾਸਤੇ ਆਪਾਂ ਅਦਰਕ ਲਸਣ ਨੂੰ ਭੁੰਨਾਂਗੇ। ਇੱਥੇ ਦੋ ਪਿਆਜ਼ ਕੱਟ ਲਏ ਸੀ ਬਰੀਕ, ਪਿਆਜ਼ਾਂ ਨੂੰ ਪਾ ਦੇਵਾਂਗੇ। ਪਿਆਜ਼ਾਂ ਨੂੰ ਮੈਂ 4-5 ਮਿੰਟ ਵਾਸਤੇ ਭੁੰਨ ਲਿਆ ਸੀ ਤੇ ਹੁਣ ਇੱਥੇ ਟਮਾਟਰ ਪਾ ਦੇਵਾਂਗੇ।
ਟਮਾਟਰਾਂ ਨੂੰ ਪਿਆਜ਼ਾਂ ਦੇ ਨਾਲ ਮਿਕਸ ਕਰਾਂਗੇ। ਹੁਣ ਅਸੀਂ ਨਮਕ ਪਾ ਦੇਵਾਂਗੇ। ਮੈਂ ਦਾਲ ਦੇ ਵਿੱਚ ਨਮਕ ਦੇਖਿਆ ਸੀ, ਨਮਕ ਘੱਟ ਲੱਗਦਾ ਸੀ। ਕਾਲੀ ਮਿਰਚ ਦਾ ਪਾਊਡਰ, ਲਾਲ ਮਿਰਚ ਕਸ਼ਮੀਰੀ, ਹਲਦੀ ਪਾਊਡਰ, ਧਨੀਆ ਪਾਊਡਰ। ਮਸਾਲੇ ਪਾ ਕੇ ਮਿਕਸ ਕਰ ਦੇਵਾਂਗੇ। ਜੇ ਤੁਹਾਨੂੰ ਮਿਕਸ ਦਾਲ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰਿਆ ਕਰੋ ਵੀ। ਇੱਥੇ ਪਾ ਦੇਵਾਂਗੇ ਕਸਤੂਰੀ ਮੇਥੀ। ਕਸਤੂਰੀ ਮੇਥੀ ਨੂੰ ਮੈਂ ਮਸਲ ਲਿਆ ਸੀ। ਥੋੜਾ ਜਿਹਾ ਪਾਵਾਂਗੇ ਗਰਮ ਮਸਾਲਾ। ਤੇ ਇੱਥੇ ਲੰਬਾਈ 'ਚ ਮੈਂ ਅਦਰਕ ਤੇ ਹਰੀਆਂ ਮਿਰਚਾਂ ਦੋ ਲਈਆਂ ਸੀ, ਇਹਨਾਂ ਨੂੰ ਵੀ ਆਪਾਂ ਤੜਕੇ ਦੇ ਵਿੱਚ ਪਾ ਦੇਵਾਂਗੇ। ਹੁਣ ਅਸੀਂ ਤੜਕੇ 'ਚ ਮਿਕਸ ਕਰ ਦੇਵਾਂਗੇ। 2 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਤੜਕੇ ਨੂੰ ਹੋਰ ਪਕਾ ਲਵਾਂਗੇ। ਤੇ ਆਪਣਾ ਤੜਕਾ ਭੁੰਨ ਕੇ ਤਿਆਰ ਆ। ਤੜਕੇ ਨੂੰ ਹੁਣ ਅਸੀਂ ਦਾਲ ਦੇ ਵਿੱਚ ਪਾ ਦੇਵਾਂਗੇ। ਦਾਲ ਤੜਕਾ ਪਾ ਕੇ ਦਾਲ ਦੇ ਵਿੱਚ ਤੇ ਅਸੀਂ ਇਹਨੂੰ ਹੋਰ ਇਹਨੂੰ ਰਿੰਨਾਂਗੇ। ਜਿਹੜੀ ਦਾਲ ਪਤਲੀ ਆ, ਇਹ ਸੰਘਣੀ ਹੋ ਜਾਏਗੀ। 4-5 ਮਿੰਟ ਵਾਸਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹੋਰ ਪਕਾ ਲਾਂਗੇ, ਦਾਲ ਸੰਘਣੀ ਹੋ ਜਾਏਗੀ। ਦਾਲ ਨੂੰ 3-4 ਮਿੰਟ ਪਕਾ ਲਿਆ ਸੀ ਤੇ ਦਾਲ ਆਪਾਂ ਇੰਨੀ ਕੀ ਗਾੜੀ ਕਰਨੀ ਆ ਤੇ ਦਾਲ ਬਹੁਤ ਵਧੀਆ ਬਣੀ ਆ। ਇੰਡਕਸ਼ਨ ਹੁਣ ਅਸੀਂ ਬੰਦ ਕਰ ਦਵਾਂਗੇ। ਦਾਲ ਨੂੰ ਅਸੀਂ ਕੰਟੇਨਰ ਵਿੱਚ ਪਾ ਦਾਂਗੇ। ਦਾਲ ਬਹੁਤ ਵਧੀਆ ਘੁਲੀ ਘੁਲੀ ਬਣ ਕੇ ਰੈਡੀ ਹੋ ਗਈ ਆ। ਤੇ ਜੇ ਤੁਹਾਨੂੰ ਦਾਲ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਬੈਲ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।